ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹਾਂਜੀ ਜੀ, ਆਪਣੇ ਇਸ ਚੈਨਲ ਤੇ ਵੀ ਪੰਜਾਬੀ ਵਿਆਕਰਨ ਦੀ ਸੀਰੀਜ਼ ਸ਼ੁਰੂ ਕੀਤੀ ਗਈ ਹੈ। ਪਿਛਲੀਆਂ ਕਾਫੀ ਵੀਡੀਓਜ਼ ਆਪਾਂ ਸਿਲੇਬਸ ਕਵਰ ਕਰ ਚੁੱਕੇ ਹਾਂ। ਕੱਲ੍ਹ ਆਪਾਂ ਕਿਰਿਆ ਕੀਤੀ ਸੀਗੀ ਜੀ, ਅੱਜ ਆਪਾਂ ਕਰਾਂਗੇ ਵਾਚ। ਵਾਚ ਨੂੰ ਆਪਾਂ ਕਹਿੰਦੇ ਹਾਂ ਵੌਇਸ। ਵਾਚ ਤੋਂ ਭਾਵ ਹੈ ਆਵਾਜ਼ ਜਾਂ ਬੋਲਣਾ। ਕਿਰਿਆ ਦਾ ਉਹ ਰੂਪ, ਠੀਕ ਹੈ, ਕਿਹੜਾ ਰੂਪ ਕਿਰਿਆ ਦਾ? ਜਿਸ ਤੋਂ ਪਤਾ ਲੱਗੇ ਕਿ ਵਾਕ ਵਿੱਚ ਕੌਣ ਪ੍ਰਧਾਨ ਹੈ, ਕਰਤਾ, ਕਰਮ ਜਾਂ ਭਾਵ। ਠੀਕ ਹੈ ਜੀ, ਵਾਚ ਤੋਂ ਭਾਵ ਹੈ ਆਵਾਜ਼ ਜਾਂ ਬੋਲਣਾ। ਕਿਰਿਆ ਦਾ ਉਹ ਰੂਪ ਜਿਸ ਤੋਂ ਪਤਾ ਲੱਗੇ ਵਾਕ ਵਿੱਚ ਕੌਣ ਪ੍ਰਧਾਨ ਹੈ। ਠੀਕ ਹੈ ਜੀ, ਕੌਣ ਪ੍ਰਧਾਨ ਹੈ? ਕਰਤਾ, ਕਰਮ ਜਾਂ ਭਾਵ। ਠੀਕ ਹੈ, ਕਰਤਾ ਨੂੰ ਅਸੀਂ ਸਬਜੈਕਟ ਕਰਦੇ ਹਾਂ, ਕਰਮ ਨੂੰ ਆਬਜੈਕਟ, ਭਾਵ ਨੂੰ ਆਪਾਂ ਇੰਪਰਸਨਲ ਔਰ ਰਿਫਲੈਕਸਿਵ ਵੌਇਸ। ਠੀਕ ਹੈ ਜੀ, ਵਾਚ ਦੀਆਂ ਤਿੰਨ ਕਿਸਮਾਂ ਹਨ। ਕਿਹੜੀ ਕਿਹੜੀਆਂ? ਕਰਤਰੀ ਵਾਚ, ਜਿਹਨੂੰ ਬੋਲਦੇ ਹਾਂ ਐਕਟਿਵ ਵੌਇਸ। ਜਦੋਂ ਕਰਤਾ, ਠੀਕ ਹੈ, ਕੰਮ ਕਰਨ ਵਾਲਾ ਖੁਦ ਕੰਮ ਕਰਦਾ ਹੈ, ਅਸੀਂ ਉਹਨੂੰ ਕੀ ਕਹਿੰਦੇ ਹਾਂ? ਕਰਤਰੀ। ਜਿਵੇਂ ਅਰਮਾਨ ਨੇ ਕਿਤਾਬ ਪੜ੍ਹੀ। ਅਰਮਾਨ ਇੱਥੇ ਕੀ ਹੈ ਜੀ? ਕਰਤਾ, ਜੋ ਖੁਦ ਪੜ੍ਹ ਰਿਹਾ ਹੈ। ਠੀਕ ਹੈ ਜੀ, ਅੱਗੇ ਹੈ ਕਰਮਨੀ ਵਾਚ, ਜਿਹਨੂੰ ਆਪਾਂ ਬੋਲਦੇ ਆ ਪੈਸਿਵ ਵਾਇਸ। ਜਦੋਂ ਕੰਮ ਕਰਮ ਉੱਤੇ ਕੀਤਾ ਜਾਂਦਾ ਹੈ। ਠੀਕ ਹੈ, ਕਰਮ ਕੀ ਹੋਊਗੀ ਇੱਥੇ? ਜਿਵੇਂ ਕਿ ਅਰਮਾਨ ਕੀ ਹੈ ਇੱਥੇ? ਕਰਤਾ। ਕਰਮ ਕੀ ਹੋਊਗੀ? ਕਿਤਾਬ। ਠੀਕ ਹੈ ਜੀ, ਇਸੇ ਤਰ੍ਹਾਂ ਕੀ ਹੈ, ਜਦੋਂ ਕੰਮ ਕਰਮ ਉੱਤੇ ਕੀਤਾ ਜਾਂਦਾ ਹੈ ਤੇ ਕਰਤਾ ਜਾਂ ਤਾਂ ਗੁਪਤ ਹੁੰਦਾ ਹੈ ਜਾਂ ਦੂਜੇ ਨੰਬਰ ਤੇ ਆਉਂਦਾ ਹੈ। ਜਿਵੇਂ ਕਿਤਾਬ ਅਰਮਾਨ ਵੱਲੋਂ ਪੜ੍ਹੀ ਗਈ। ਹੁਣ ਇੱਥੇ ਕਿਤਾਬ ਕੀ ਹੈ ਜੀ? ਕਰਮ ਹੈ, ਜਿਸ ਉੱਤੇ ਕਿਰਿਆ ਹੋ ਰਹੀ ਹੈ। ਠੀਕ ਹੈ, ਕਿਰਿਆ ਕੀ ਹੋ ਰਹੀ ਹੈ? ਪੜ੍ਹੀ ਜਾ ਰਹੀ ਹੈ। ਕਿਹਦੇ ਦੁਆਰਾ? ਅਰਮਾਨ ਦੁਆਰਾ। ਠੀਕ ਹੈ ਜੀ, ਕਿਤਾਬ ਕੀ ਹੈ? ਕਰਮ। ਹਾਂਜੀ, ਨੰਬਰ 3 ਤੇ ਹੈ ਭਾਵ ਵਾਚ। ਠੀਕ ਹੈ, ਜਦੋਂ ਨਾ ਕਰਤਾ ਸਪਸ਼ਟ ਹੁੰਦਾ ਹੈ ਅਤੇ ਨਾ ਹੀ ਕਰਮ। ਠੀਕ ਹੈ, ਨਾ ਤਾਂ ਸਾਨੂੰ ਉਸ ਕਰਤਾ ਬਾਰੇ ਕਲੀਅਰ ਹੈ, ਨਾ ਤਾਂ ਸਾਨੂੰ ਕਰਮ ਬਾਰੇ, ਸਿਰਫ ਭਾਵ ਦਰਸਾਇਆ ਜਾਂਦਾ ਹੈ। ਜੇ ਸਿਰਫ ਸਾਨੂੰ ਮਤਲਬ ਸਮਝ ਆ ਜਾਂਦਾ ਆ, ਨਾ ਸਾਨੂੰ ਉਸ ਕਰਤਾ ਬਾਰੇ, ਨਾ ਕਿਸੇ ਕਰਮ ਬਾਰੇ ਪਤਾ ਹੋਵੇ। ਜਿਵੇਂ ਕਿ ਇੱਥੇ ਹਰ ਰੋਜ਼ ਪਾਠ ਕੀਤਾ ਜਾਂਦਾ ਹੈ। ਠੀਕ ਹੈ ਜੀ, ਇਸ ਵਾਕ ਵਿੱਚ ਕੋਈ ਕਰਤਾ ਨਹੀਂ ਹੈ, ਸਿਰਫ ਭਾਵ ਹੈ। ਹਾਂਜੀ, ਕਹਿੰਦੇ ਇੱਥੇ ਹਰ ਰੋਜ਼ ਪਾਠ ਕੀਤਾ ਜਾਂਦਾ, ਪਰ ਕਿੱਥੇ ਕੀਤਾ ਜਾਂਦਾ ਹੈ, ਇਹਦਾ ਕਰਤਾ ਕੌਣ ਹੈ, ਕਰਮ ਕੀ ਹੈ, ਠੀਕ ਹੈ ਜੀ, ਕਿਹਦੇ ਦੁਆਰਾ ਕੀਤਾ ਜਾਂਦਾ ਹੈ, ਇਸ ਬਾਰੇ ਸਾਨੂੰ ਨਹੀਂ ਪਤਾ। ਸਾਨੂੰ ਇਹ ਕਲੀਅਰ ਹੋ ਗਿਆ ਕਿ ਹਾਂ, ਹਰ ਰੋਜ਼ ਪਾਠ ਕੀਤਾ ਜਾਂਦਾ ਹੈ।
ਹਾਂਜੀ, ਆਪਾਂ ਤਿੰਨੇ ਕਰ ਚੁੱਕੇ ਹਾਂ ਜੀ, ਕਰਤਨੀ ਵਾਚ, ਕਰਮਨੀ ਵਾਚ ਤੇ ਭਾਵ ਵਾਚ। ਹੁਣ ਆਪਾਂ ਕਰਾਂਗੇ ਇਹਨਾਂ ਤਿੰਨਾਂ ਦੀਆਂ ਵੱਖ-ਵੱਖ ਉਦਾਹਰਨਾਂ, ਜਿੱਥੋਂ ਤੁਹਾਨੂੰ ਥੋੜਾ ਕਲੀਅਰ ਹੋ ਜੇ। ਕਰਤਰੀ ਵਾਚ, ਕਹਿੰਦੇ ਮੈਂ ਕੁਲਫੀ ਖਾ ਲਈ। ਠੀਕ ਹੈ, ਹੁਣ ਮੈਂ ਕੀ ਇੱਥੇ? ਕਰਤਾ ਹੈ। ਕੁਲਫੀ ਕੀ ਹੈ ਜੀ? ਕਰਮ ਹੈ। ਠੀਕ ਹੈ, ਖਾ ਲਈ ਮਤਲਬ ਕਿਰਿਆ ਹੋ ਗਈ। ਬੱਚਾ ਜੂਸ ਪੀਂਦਾ ਹੈ। ਠੀਕ ਹੈ ਜੀ। ਆਰਾਮ ਨਾਲ ਬੈਠ ਜਾਓ, ਮੈਂ ਇਹ ਕੰਮ ਨਹੀਂ ਕੀਤਾ। ਹੁਣ ਕਰਮਨੀ ਵਾਚ ਵਿੱਚ ਇਸੇ ਆਪਾਂ ਵਾਕਾਂ ਨੂੰ ਦੇਖਦੇ ਹਾਂ। ਕੁਲਫੀ, ਕੁਲਫੀ ਹੁਣ ਇੱਥੇ ਕੀ ਹੈ? ਕਰਮ ਹੋ ਗਿਆ। ਠੀਕ ਹੈ ਜੀ। ਕੁਲਫੀ ਮੈਥੋਂ ਖਾਧੀ ਗਈ। ਠੀਕ ਹੈ ਜੀ। ਜੂਸ ਹੁਣ ਇੱਥੇ ਕੀ ਆ ਗਿਆ ਜੀ? ਕਰਮ। ਬੱਚੇ ਦੁਆਰਾ ਪੀਤਾ ਜਾਂਦਾ ਹੈ। ਆਰਾਮ ਨਾਲ ਬੈਠਿਆ ਜਾਵੇ, ਇਹ ਕੰਮ ਮੈਥੋਂ ਨਹੀਂ ਹੋਇਆ। ਠੀਕ ਹੈ ਜੀ। ਅੱਗੇ ਭਾਵਵਾਚ ਅਸੀਂ ਪੜ੍ਹਿਆ ਨਾ, ਭਾਵਵਾਚ ਵਿੱਚ ਨਾ ਤਾਂ ਕਰਮ ਹੁੰਦਾ ਸਪਸ਼ਟ, ਨਾ ਕਰਤਾ, ਸਿਰਫ ਸਾਨੂੰ ਉਹਦਾ ਮਤਲਬ ਸਮਝ ਆ ਜਾਂਦਾ। ਦੇਖੋ, ਇੱਥੇ ਸਾਫ਼ ਸਫਾਈ ਕੀਤੀ ਜਾਂਦੀ ਹੈ। ਕਿੱਥੇ ਕੀਤੀ ਜਾ ਰਹੀ ਹੈ, ਕਿੱਥੇ ਹੋ ਰਹੀ ਹੈ, ਇਹਦੇ ਬਾਰੇ ਸਾਨੂੰ ਨਹੀਂ ਪਤਾ। ਮਿੱਟੀ ਨੂੰ ਖੋਦਿਆ ਗਿਆ, ਕਿਉਂ ਖੋਦਿਆ ਗਿਆ, ਕਿੱਥੇ ਖੋਦਿਆ ਗਿਆ, ਕਿਹਦੇ ਦੁਆਰਾ, ਇਹ ਵੀ ਨਹੀਂ ਸਾਨੂੰ ਪਤਾ। ਅੱਜ ਦਫ਼ਤਰ ਜਾਇਆ ਗਿਆ, ਕੌਣ ਗਿਆ, ਕਿਹਦੇ ਗਿਆ, ਕਿਉਂ ਗਿਆ, ਠੀਕ ਹੈ। ਸਾਰੇ ਵਿਦਿਆਰਥੀਆਂ ਨੂੰ ਸਜ਼ਾ ਦਿੱਤੀ ਗਈ, ਕਿਉਂ ਦਿੱਤੀ ਗਈ, ਕਿਹਨੇ ਦਿੱਤੀ, ਸਾਨੂੰ ਇਹ ਨਹੀਂ ਪਤਾ, ਕਿਉਂਕਿ ਪਰ ਸਾਨੂੰ ਇਹਦਾ ਮਤਲਬ ਸਮਝ ਆ ਗਿਆ, ਵਾਕ ਵਿੱਚ ਕੀ ਕਿਹਾ ਗਿਆ ਹੈ। ਹਾਂਜੀ ਜੀ, ਧੰਨਵਾਦ ਜੀ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਉਹਨੂੰ ਲਾਈਕ ਕਰ ਲਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਦੂਜੇ ਵੀ ਇਸ ਵੀਡੀਓ ਤੋਂ ਫਾਇਦਾ ਲੈ ਸਕਣ। ਤੇ ਮੇਰੀ ਲੜੀ ਨਾਲ ਜੁੜਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.